ਐਤਕੀ ਦਾ ਜਿਹੜਾ ਹਾੜੀ ਸੀਜ਼ਨ 2025 ਦਾ ਸੀਗਾ ਪ੍ਰਮਾਤਮਾ ਦੀ ਕਿਰਪਾ ਤੇ ਨਾਲ ਬਹੁਤ ਵਧੀਆ ਸੁਖ ਸ਼ਾਂਤੀ ਨਾਲ ਨੇਪਰੇ ਚੜਿਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦਾ ਕਿ ਐਤਕੀ ਦੇ ਸੀਜ਼ਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇੱਕ ਵੀ ਸ਼ਿਕਾਇਤ ਨਹੀਂ ਆਈ ਤੇ ਇੱਕ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਇਆ ਬੜੇ ਅੱਛੇ ਢੰਗ ਦੇ ਨਾਲ ਜਿੰਨੇ ਵੀ ਕਿਸਾਨ ਸੀ ਮਜ਼ਦੂਰ ਸੀ ਆੜਤੀ ਹੈ ਉਹ ਸਾਰੇ ਆਪਣੇ ਆਪਣੇ ਕੰਮ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਖੁਸ਼ ਹੋ ਕੇ ਕਿਸਾਨਾਂ ਦੀ ਪੇਮੈਂਟ ਜਿਹੜੀ ਉਹ ਕੰਪਲੀਟ ਹੋ ਗਈ ਲਿਫਟਿੰਗ ਸਾਰੀਆਂ ਮੰਡੀਆਂ ਦੀ ਮੇਰੀਆਂ ਦੀ ਕੰਪਲੀਟ ਹੋ ਗਈ ਤੇ ਜਿਹੜੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਐਕੀ ਟੋਟਲ ਕਣਕ ਜਿਹੜੀ ਹੈ 742963.50 ਕਣਕ ਜਿਹੜੀ ਹੈ ਉਹ ਟੋਟਲ ਮੇਰੀ ਮਾਰਕੀਟ ਕਮੇਟੀ ਦੇ ਅਧੀਨ ਆਉਂਦੀਆਂ ਸਾਰੀਆਂ ਮੰਡੀਆਂ ਦੀ ਹੈ ਮੈਂ ਵੱਖ-ਵੱਖ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੀ ਪਨ ਗ੍ਰੇਨ ਸਰਕਾਰੀ ਏਜੰਸੀ ਹੈ ਉਹਨੇ ਖਰੀਦ ਕੀਤੀ ਹੈ 1,40,383 ਕੁੰਟਲ ਦੀ ਮਾਰਕਫਡ ਨੇ ਖਰੀਦ ਕੀਤੀ ਹੈ 1,51,968 ਕੁੰਟਲ ਦੀ ਪੰਸਪ ਨੇ ਖਰੀਦ ਕੀਤੀ ਹੈ 1,24,450 ਤੇ ਐਫਸੀਆਈ ਜਿਹੜੀ ਕੇਂਦਰ ਸਰਕਾਰ ਦੀ ਸੈਂਟਰ ਦੀ ਏਜੰਸੀ ਹੈ ਉਹਨਾਂ ਨੇ ਕੀਤੀ ਹੈ 13,750 ਕੁੰਟਲ ਦੀ ਖਰੀਦ ਤੇ ਪ੍ਰਾਈਵੇਟ ਖਰੀਦ ਆ ਜਿਹੜੀ ਉਹ ਹੋਈ ਹੈ 312412.50 ਕੁੰਟਲ ਦੀ ਹੋਈ ਹੈ ਪ੍ਰਾਈਵੇਟ ਵੀ ਹੈ ਕਿ ਬਹੁਤ ਵੱਡੇ ਪੱਧਰ ਤੇ ਖਰੀਦੀ ਗਈ ਹੈ ਕਣਕ ਤੇ ਕਣਕ ਦਾ ਝਾੜ ਆਮ ਜੀਵਨ ਦਾਣਾ ਜਿਮੀਦਾਰਾਂ ਦਾ ਵੀ ਜਿਹੜਾ ਹੈ ਉਹ 3 4 5 ਕੁੰਟਲ ਦੇ ਕਰੀਬ ਵੱਧ ਨਿਕਲਿਆ ਹੈ ਫਸਲ ਬਹੁਤ ਹੈ ਕਿ ਵਧੀਆ ਬਿਲਕੁਲ ਸਨੇਰੀ ਕਣਕ ਸੀਗੀ ਪਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ ਤੋਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਲਿਫਟਿੰਗ ਵੀ ਤੁਹਾਨੂੰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਸਾਡੀ ਲਿਫਟਿੰਗ ਵੀ ਜਿਹੜੀ ਹੈ ਉਹ ਕੰਪਲੀਟ ਹੋ ਗਈ ਹੈ ਕਿਸੇ ਵੀ ਤਰ੍ਹਾਂ ਕਿਸੇ ਮੰਡੀ ਦੇ ਵਿੱਚ ਮੇਰੀ ਦੇ ਵਿੱਚ ਕੋਈ ਵੀ ਇੱਕ ਵੀ ਦਾਣਾ ਜਿਹੜਾ ਉਹ ਲਿਫਟਿੰਗ ਵਾਸਤੇ ਨਹੀਂ ਬਕਾਇਆ